ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵਾਂ ਬੈਟਰੀ ਚਾਰਜਰ। ਨਵੇਂ ਯੁੱਗ ਦੇ ਨਾਲ ਜਿਵੇਂ ਜਿਵੇਂ ਨਵੀਂ ਟੈਕਨੋਲੋਜੀ ਆਉਂਦੀ ਆ, ਇਹ ਟੈਕਨੋਲੋਜੀ ਇੰਨੀ ਵਧੀਆ ਆਈ ਆ, ਜਿੱਦਾਂ ਆਪਣੇ ਘਰੇ ਬੈਟਰੀ ਡਾਊਨ ਹੋ ਗਈ ਗੱਡੀ ਦੀ, ਗੱਡੀ ਦੇ ਵਿੱਚ ਹੀ ਪਈ, ਆਪਾਂ ਕੁਝ ਨਹੀਂ ਕਰਨਾ। ਦੋਨੋਂ ਤਾਰਾਂ ਬੈਟਰੀ ਨਾਲ ਲਾਉਣੀਆਂ ਨੇ, ਉੱਧਰੋਂ ਆਪਾਂ ਘਰੇ ਬਿਜਲੀ ਵਾਲੇ ਪਲੱਗ 'ਚ ਲਾ ਦੇਣਾ ਤੇ ਗੱਡੀ ਨੂੰ ਸੈਲਫ ਮਾਰੋ, ਗੱਡੀ ਸਟਾਰਟ। ਇੰਨਾ ਵਧੀਆ ਪ੍ਰੋਜੈਕਟ ਆ ਤੇ ਕੀਮਤ ਇਹਦੀ ਹੈਗੀ ਆ 6500 ਰੁਪਈਆ। ਕੋਈ 6500 ਰੁਪਈਆ ਜ਼ਿਆਦਾ ਨਹੀਂ ਹੈਗਾ ਵੀ ਬੈਟਰੀ ਕੱਢੋ ਜੀ, ਲੀਡਾਂ ਲਾਓ ਜੀ ਜਾਂ ਕੁਛ ਆ। ਜੇ ਆਪਾਂ ਘਰੇ ਵੀ ਕਿਸੇ ਨੂੰ ਸਟਾਰਟ ਕਰਨ ਨੂੰ ਬੁਲਾਉਂਦੇ ਹਾਂ ਤਾਂ ਹਰੇਕ ਘੱਟ ਤੋਂ ਘੱਟ 500 ਰੁਪਈਆ ਲੈਂਦਾ ਇੱਕ ਬੰਦਾ। ਅੰਦਰ ਬਾਹਰ ਵੀ ਕਿਤੇ ਗਏ ਹੋਏ ਹਾਂ ਆਪਾਂ, ਬੈਟਰੀ ਡਾਊਨ ਹੋ ਗਈ, ਬਾਹਰ ਦੋ ਲੀਡਾਂ ਆਪਾਂ ਲਾਉਣੀਆਂ ਨੇ ਬੈਟਰੀ ਨੂੰ, ਗੱਡੀ ਦੇ ਵਿੱਚ ਪਈ ਉਹ ਉਵੇਂ ਹੀ ਦੋ ਤਾਰਾਂ ਬੈਟਰੀ ਨੂੰ ਲਾ ਕੇ ਉੱਧਰ ਆਪਾਂ ਬਿਜਲੀ ਪਲੱਗ 'ਚ ਪਲੱਗ ਲਾਉਣਾ ਤੇ ਗੱਡੀ ਆਪਣੀ ਸਟਾਰਟ ਆ। ਤੇ ਜੇ ਕਿਸੇ ਵੀਰ ਨੇ ਲੈਣਾ ਤਾਂ ਮੈਸੇਜ ਕਰ ਦਿਓ, ਆਪਾਂ ਡਿਲੀਵਰੀ ਵੀ ਕਰਾ ਦਾਂਗੇ। ਜ਼ਿਆਦਾਤਰ ਬੰਦਾ ਹੋਵੇ ਸਰਹੰਦ, ਖੰਨਾ ਏਰੀਆ, ਗੋਬਿੰਦਗੜ੍ਹ, ਮੰਨ ਲਓ 25-30 ਕਿਲੋਮੀਟਰ 'ਚ, 40 ਕਿਲੋਮੀਟਰ 'ਚ ਆਪਾਂ ਪਹੁੰਚਦਾ ਕਰ ਦਾਂਗੇ। ਇਹ ਚੀਜ਼ ਹਰੇਕ ਬੰਦਾ ਘਰੇ ਲਿਆ ਕੇ ਰੱਖੋ, ਚਾਹੇ ਕੋਈ ਜ਼ਿਮੀਂਦਾਰ ਵੀ, ਟਰੈਕਟਰ ਵੀ ਆ, ਕੋਈ ਵੀ ਚੀਜ਼ ਆ ਸਟਾਰਟ ਕਰਨ ਨੂੰ, ਬਹੁਤ ਵਧੀਆ ਚੀਜ਼ ਆ ਇਹ ਵੀਰੇ। ਓਕੇ, ਵੱਧ ਤੋਂ ਵੱਧ ਮੈਸੇਜ ਕਰਿਓ ਤੇ ਸ਼ੇਅਰ ਕਰਿਓ। Thank you.